ਨੇ ਤਾਂ ਕਾਦੇ ਕੇ ਕੱਟਣੇ ਆ ਜੀ ਇੱਥੇ ਇਹਨਾਂ ਨੇ 75 ਸਾਲ ਤੋਂ ਆਪਦੇ ਤਾਂ ਮਨਾ ਹੀ ਗਏ ਨੇ ਬਾਹਰਲੇ ਮੁਲਕਾਂ ਜਾ ਕੇ ਮਨਾਉਂਦੇ ਆਪਦੇ ਤਾਂ ਇਹ ਸਮੁੰਦਰੀ ਜਹਾਜ਼ਾਂ 'ਚ ਮਨਾਉਂਦੇ ਆ ਇਹਨਾਂ ਨੂੰ ਬਾਹਰ ਹੀ ਭੇਜ ਜਨਾ ਦੇ ਦੇ ਦੇਖੋ ਦੋ ਹੀ ਤਰੀਕੇ ਨੇ ਜਾਂ ਬਾਹਰ ਚਲੇ ਜਾਣ ਜਾਂ ਅੰਦਰ ਉਹ ਮੈਨੂੰ ਅੱਜ ਕਿਸੇ ਨੇ ਫੋਨ ਕਰਕੇ ਕਹਿੰਦੇ ਜੀ ਆ ਗੱਲ ਕਹਿ ਦਿਓ ਮੈਂ ਕੀ ਕਹਿੰਦਾ ਕਾਂਗਰਸ ਇੰਨੀ ਮਹਿਸ਼ ਹੈ ਜੀ ਕਹਿੰਦਾ ਪੈੜਾ ਕਾਂਗਰਸੀਆਂ ਦਾ ਕਹਿੰਦਾ ਜੇ ਦਰਖਤ ਤੇ ਕਾਂਗਰਸ ਲਿਖ ਦਈਏ 2 ਮਹੀਨੇ ਚ ਰੱਤ ਸੁੱਕ ਜਾਂਦਾ ਹੈ ਅੱਪਾ ਦਾ ਫੇਰ ਬੰਦੇ ਆ ਯਾਰ ਆਪਣਾ ਪਤਾ ਇਹਨਾਂ ਦਾ ਪੈੜਾ ਹੀ ਮਾਰਾ ਜੇਲ ਜੇਲਾਂ ਤਾਂ ਚਲੋ ਹੈਗੇ ਆ ਮੈਨੂੰ ਇਹ ਲੱਗਦਾ ਜਿਹੜੇ ਸਾਹਬ ਤੇ ਇਹ ਇੱਕ ਦੂਜੇ ਦੇ ਵਿੱਚ ਪਜਦੇ ਫਿਰ ਤਨੇ ਜਿਹੇ ਸਾਹਬ ਤੇ ਬਿਆਨ ਬੁਨ ਆਈ ਜਾਂਦੇ ਮੈਨੂੰ ਲੱਗਦਾ ਸਰਕਾਰੀ ਪਾਗਲਖਾਨੇ ਵੀ ਖੋਲਨੇ ਪੈਣਗੇ ਕਿਉਂਕਿ ਹੋਰ ਕਿਸੇ 스테ਟ ਨੇ ਲੈਣੇ ਨਹੀਂ ਇਹ ਉਹ ਕਹਿੰਦੇ ਤੁਸੀਂ ਕੀਤੇ ਭਾਈ ਪਾਗਲ ਹਾਂਦੇ ਆਪ ਨਿਕਰੇ ਰੱਖੋ ਇੱਥੇ ਰੱਖੜੇ ਪੈਣੀ ਹੈ ਆਪਾਂ ਨੂੰ ਕਿ ਕੋਈ ਕੰਮੜੇ ਹੋਏ ਪੈ ਨਹੀਂ ਇੱਕ ਦੂਜੇ ਦੇ ਵਿੱਚ ਬੱਜੀ ਜਾਂਦੇ ਨੇ ਉਹ ਉਹਨੂੰ ਗਾਲਾਂ ਕੱਢ ਜਾਂਦਾ ਆਪਸ ਵਿੱਚ ਲੜ ਪੈਂਦੇ ਨੇ 스테ਜਾਂ ਤੇ ਇਹਨਾਂ ਦੀ ਲੜਾਈ ਕੁਰਸੀ ਵਾਸਤੇ ਹੈ ਇਹਨਾਂ ਦੀ ਲੜਾਈ ਸਿਰਫ ਤੇ ਸਿਰਫ ਆਪਣੇ ਘਰ ਵਾਸਤੇ ਆ ਆਪਣੇ ਪਰਿਵਾਰ ਵਾਸਤੇ ਆ ਤੇ ਸਾਡੀ ਲੜਾਈ ਆ ਪੰਜਾਬ ਨੂੰ ਸਾਰਾ ਪਰਿਵਾਰ ਮੰਨ ਲਿਆ ਸੀ ਸਾਡੇ 3 ਕਰੋੜ ਸਾਡੇ 3 ਕਰੋੜ ਪੰਜਾਬੀਆਂ ਦੇ ਪਰਿਵਾਰ ਵਾਸਤੇ ਲੜਾਈ ਸੀ ਆ ਪਰਸੋਂ ਨੂੰ ਪਰਸੋਂ ਨੂੰ ਪਤਾ ਲੱਗ ਜੂਗਾ ਕਿੰਨੇਵੇਂ ਨੰਬਰ ਤੇ ਆਪਣਾ ਚਾਹੂ ਦਾ ਚੋਣ ਨਿਸ਼ਾਨ ਹੈ ਔਰ ਆਪਣਾ ਨਹੀਂ ਤਾਂ ਮੈਂ ਤਾਂ ਇਹਨਾਂ ਨੂੰ ਕਹਿਣਾ ਵੀ ਤੁਸੀਂ ਇੰਨਾ ਕਿਉਂ ਤੜਫਦੇ ਹੋ ਅਸੀਂ ਤਾਂ ਅਵਧਿਆ ਦੇ ਮਨੀਸ਼ ਸੋਦੀਆ ਜੀ ਪੱਤਰਕਾਰ ਸੀ ਬੜਾ ਵਧੀਆ ਕੰਮ ਚੱਲਦਾ ਸੀ ਅਰਵਿੰਨ ਕੇਜਰੀਵਾਲ ਆਈਆਰਐਸ ਅਫਸਰ ਸੀ ਇਨਕਮ ਟੈਕਸ ਦੇ ਕਮਿਸ਼ਨਰ ਸੀ ਉਹਨਾਂ ਦੀ ਧਰਮ ਪਤਨੀ ਵੀ ਇਨਕਮ ਟੈਕਸ ਦੇ ਕਮਿਸ਼ਨਰ ਸੀ ਮੈਂ ਕਲਾਕਾਰ ਸੀ ਇੱਥੇ ਬਹੁਤ ਵਾਰੀ ਤੁਹਾਡੇ ਕੋਲੇ ਆਇਆ ਹਾਂ ਤੁਸੀਂ ਮੈਨੂੰ ਬੁਲਾਉਂਦੇ ਰਹਿੰਦੇ ਸੀ ਸਾਨੂੰ ਲੋੜ ਕੀ ਸੀ ਇੱਧਰ ਆਉਣ ਦੀ ਹੁਣ ਸਾਨੂੰ ਗਾਣਾ ਕੱਢੀ ਜਾਂਦੇ ਨੇ ਇਹ ਕਿ ਹੋ ਜਾ ਮਟੀਰੀਅਲ ਆ ਗਿਆ ਜੀ ਇਹ ਇਹ ਕੋਈ ਅੱਛਾ ਜੇ ਆਮ ਬੰਦੇ ਨੂੰ ਪੇਟ ਦੇ ਦਈਏ ਤੱਕੇ ਹੋ ਜਾ ਮਟੀਰੀਅਲ ਆ ਗਿਆ ਜਮੂਰੇ ਨੇ ਏ ਪਤਾ ਨਹੀਂ ਮੋਬਾਈਲ ਠੀਕ ਕਰਨ ਵਾਲੇ ਨੇ ਜੇ ਕਿਸੇ ਨੇ ਦਸਾਂ ਨਾ ਹੁੰਦੀ ਕਮਾਈ ਕਰਕੇ ਥੋੜੇ ਬਹੁਤ ਚਾਰ ਪੈਸੇ ਕਮਾਏ ਹੋਣ ਟੈਕਸ ਵਰਦਾ ਹੋਵੇ ਫਿਰ ਕਹਿੰਦੇ ਤਾਂ ਮੈਂ ਰੋਣ ਪਾਤੀ ਬਣ ਗਈ ਤੇ ਵੱਡਿਆਂ ਨੂੰ ਪਿੱਤਨ ਸਾਨੂੰ ਕਿਸੇ ਬਸ ਤੇ ਜਿਉਂ ਰਹਿਣ ਦੋ ਤੇ ਤੁਹਾਡੇ ਕੋਲੇ ਸਾਰੇ ਜਿਹੜੇ ਨੇ ਉਹ ਭੁੱਖੇ ਮਰਦੇ ਆਂ ਔਰ ਗੱਡੀਆਂ ਗੱਡੀਆਂ ਚਾਹਾਂ ਜਿਹੜੀਆਂ ਤੁਸੀਂ ਲੈ ਫਿਰਦੇ ਕਿੱਥੋਂ ਆਈਆਂ ਨੇ ਕਰਾਂਗੇ ਸਾਹ ਕਰਾਂਗੇ ਤੁਸੀਂ ਮੇਰੇ ਤੇ ਛੱਡ ਦਿਓ ਵਸਲੇ ਉਹ ਥੱਲੇ ਵਾਲਾ ਕੰਮ ਤੁਸੀਂ ਸੰਭਲੋ ਵੀ ਰੋਡ ਸੋ ਕਿੱਥੋਂ ਜਾਊਗਾ ਕਿੱਧਰ ਨੂੰ ਜਾਣਾ ਪੋਸਟ ਸੰਧੂ ਸਾਹਿਬ ਦੇ ਕਿੱਧਰ ਨੂੰ ਲਾਉਣੇ ਨੇ ਬੂਤ ਤੇ ਕੌਣ ਬੈਠੂਗਾ ਅੰਦਰ ਏਜੰਟ ਕੌਣ ਜਾਊਗਾ ਕਿੰਨੇ ਵਜੇ ਆਪਾਂ ਨੇ ਝੋਲੇ ਫੜਾਉਣੇ ਨੇ ਬਸਤੇ ਫੜਾਉਣੇ ਨੇ ਇਹ ਕੰਮ ਤੁਸੀਂ ਸੰਭਲੋ ਤਹਾਂ ਵਾਲੇ ਦੀ ਫਿਕਰ ਨਾ ਕਰੋ ਮੈਂ ਕੱਲੇ ਨੂੰ ਸਾਰੇ ਵਾਲੇ ਕਬੱਡੀ ਪਾਰ ਰੱਖਿਆ ਨਾ ਇਹ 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 ਪੈਸੇ ਦੇ ਸਾਥੋਂ ਵੱਡੇ ਹੋ ਸਕਦੇ ਆ ਇਹ ਗੁੰਡਾਗਰਦੀ ਦੇ ਸਾਥੋਂ ਵੱਡੇ ਹੋ ਸਕਦੇ ਆ ਇਹ ਸੱਚ ਤੇ ਇਮਾਨਦਾਰੀ ਸਤੋਂ ਵੱਡੇ ਨਹੀਂ ਹੋ ਸਕਦੇ। ਵਾਹ ਗੋਹਾ ਸਾਸ ਗੁਰੂ ਸਾਹਿਬ ਦਾ 350 ਸਾਲਾ ਮਨਾ ਰਹੇ ਆਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਐਸੇ ਤਰਤੀ ਤੋਂ ਉਹਨਾਂ ਨੇ ਯਾਤਰਾਵਾਂ ਸ਼ੁਰੂ ਕੀਤੀਆਂ ਫਿਰ ਮਾਲਵੇ ਚ ਗਏ ਉਹਨਾਂ ਨੇ ਮਨੁੱਖੀ ਉਹਨਾਂ ਨੇ ਮਨੁੱਖੀ ਅੰਕਾਰਾਂ ਵਾਸਤੇ ਕੁਰਬਾਨੀ ਦਿੱਤੀ ਸ਼੍ਰੀਨਗਰ ਤੋਂ ਚੱਲ ਕੇ ਆਏ ਕਸ਼ਮੀਰੀ ਪੰਡਤ ਕਿ ਔਰੰਗਜ਼ੇਬ ਜਿਹੜਾ ਉਹ ਸਾਡਾ ਧਰਮ ਪਰਵਤਨ ਜਬਰੀ ਕਰਾ ਰਿਹਾ ਹੈ ਗੁਰੂ ਸਾਹਿਬ ਨੇ ਆਪਣਾ ਸਿਰ ਦਿੱਤਾ ਜਾ ਕੇ ਚਾਂਦਨੀ ਚੌਕ ਚ ਅਸੀਂ ਤਾਂ ਉਹ ਉਹ ਬੰਦੇ ਆ ਸਾਨੂੰ ਇਹ ਬਾੜਨ ਤੇ ਲੱਗੇ ਹੋਏ ਆ ਤੁਹਾਨੂੰ ਆ ਚਾਹੀਦਾ ਜਾਂ ਹੱਥ ਚਾਹੀਦਾ ਲੈ ਹੱਥ ਆ ਯਾਰ ਉਹ ਸਾਨੂੰ ਭਈ ਵਿਕਾਸ ਚਾਹੀਦਾ ਸਾਨੂੰ ਤੁਹਾਡੇ ਵਰਗਾ ਆ ਜਿਹੜਾ ਫੁੱਟ ਪਾਉ ਮਹਿਕ ਮੈਂ ਇਹ ਨਹੀਂ ਚਾਹੀਦਾ ਸਾਨੂੰ ਲੜਾਈਆਂ ਕਰਾਉਣ ਵਾਲਾ ਮਹਿਕਮਾ ਨਹੀਂ ਚਾਹੀਦਾ ਆ ਸਾਰੇ ਸਾਡੀਆਂ ਰਾਮ ਨੌਮੀਆ ਸਾਂਝੀਆਂ ਸਾਡੇ ਗੁਰਪੁਰਬ ਸਾਂਝੇ ਸਾਡੀਆਂ ਹਨੂਮਾਨ ਜਨਮ ਦਿਤੀਆਂ ਸਾਂਝੀਆਂ ਸਾਡੀਆਂ ਬਾਲਮੀਕ ਜਨਮ ਦਿਤੀਆਂ ਸਾਂਝੀਆਂ ਸਾਡੇ ਅਰਦਾਸ ਭਗਤ ਜੀ ਦੇ ਦਿਨ ਅਸੀਂ ਇਕੱਠੇ ਮਨਾਉਂਦੇ ਆਂ ਸਾਡੀਆਂ ਈਦਾਂ ਸ਼ਵਰੀਦਾਂ ਸਾਂਝੀਆਂ ਤੇ ਸਾਨੂੰ ਵੰਡਣਗੇ ਪੰਜਾਬ ਦੀ ਧਰਤੀ ਇੰਨੀ ਉਪਜਾਊ ਹੈ ਹਰ ਕਿਸਮ ਦਾ ਬੀਜ ਇੱਥੇ ਉੱਗ ਪੈਂਦਾ ਪਰ ਮੈਂ ਅੱਜ ਰਾਜੇ ਪੜਿੰਘ ਹੋਰਾਂ ਨੂੰ ਆ ਜਿਹੜੇ ਫੁੱਟਾ ਪਾਉਂਦੇ ਫਿਰਦੇ ਆ ਮੈਂ ਉਹਨਾਂ ਨੂੰ ਕਹਿਣਾ ਚਾਹੁੰਨਾ ਹਰ ਕਿਸੇ ਦਾ ਪੀਜ ਉੱਕ ਜਾਂਦਾ ਪਰ ਨਫ਼ਰਤ ਦਾ ਪੀਜ ਇੱਥੇ ਕਦੇ ਨਹੀਂ ਉੱਕ ਸਕਦਾ